ਪਰ ਜਿਹੜਾ ਤੁਸੀਂ ਹੈਰੋ ਨੂੰ ਫੜੀ ਆ ਜੀ ਉਸ ਸੰਬੰਧ ਵਿੱਚ ਕੀ ਜਣਾ ਦੇਖੋ ਜੀ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਤੇ ਡਰਗ ਅਗੇਂਸਟ ਬਿਲਕੁਲ ਨਾਟ ਆਲਵੇਸ ਪਾਲੀ ਨੋਪੋਸਿਬਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵੀਨ ਘੋਟਿਆਲ ਐਸਐਸਪੀ ਸ਼੍ਰੀ ਰਾਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਸ਼ਾਨਦੇਸ਼ ਤੇ ਥਾਣਾ ਕਮਾਂਡ ਦੀ ਕੋਲ ਥਾਣਾ ਦੇ ਐਸਐਚਓ ਨਾਮਯੁਕਤ ਕੁਰਾਸ ਸਿੰਘ ਨੇ ਇੱਕ ਵਿਅਕਤੀ ਨੂੰ ਆਈਡੈਂਟੀਟੀ ਕਾਰਡ ਕਿ ਜ ਕੁਮਸ਼ੋ ਕੁਆਂਟੀਟੀ ਦੀ 255 ਗ੍ਰਾਮ ਹੈ ਮੁਸਬੀਤ ਕਾਬੂ ਕਰਕੇ ਪਰਦਰਸ਼ੋਕੀਤਾ ਇਹ ਕੁਇਬ ਨਾਰੀਕਾ ਬਰਾਂਡ ਦੀ ਹੈ ਕੁਮਸ਼ੋ ਗ੍ਰਾਮ ਦੀ ਹੈ ਤੇ ਇਸ ਨਾਲ ਅਸੀਂ ਨੂੰ ਖਾਲ ਬੈਗੀ ਇਹ ਜੇ ਸਾਡੀ ਮੁਹੀਮ ਹੈ ਮੈਸੇਜ ਦੇ ਖਿਲਾਫ ਤੀਬਰਤਾ ਜਲਦੀ ਰਹੇਗੀ ਇਸੇ ਤਰ੍ਹਾਂ ਦੀ ਰਹੇਗੀ ਕਿ ਸਭ ਨੂੰ ਇਹੀ ਮੇਰੀ ਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਤੁਹਾਡੇ ਕੋਲ ਮਾਰਨਿੰਗ ਆ ਉਹ ਨਸ਼ਾ ਇਦੇ ਘਰੋਂ ਬੰਦ ਕਰ ਦਵੇ ਇਹ ਤਾਂ ਅਸੀਂ ਇਸ ਨੂੰ ਉਹਦੇ ਅੱਗੇ ਹੜੇ ਕਾਬੂ ਆ ਲਾਸੀ ਦੇ ਗੀਸਟ ਮੈਸ਼ਿਨ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਜਿਹੜੀ ਰੀਡ ਦੀ ਪੂਰਾ ਚੈੱਕਅਪ ਚੈੱਕ ਕਰਾਂਗੇ ਜਿਹੜੀ ਨੇ ਨਸ਼ੇ ਦੀ ਨਸ਼ਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਰਿਪੋਰਟ ਵਿੱਚ ਅੰਮੀ ਕਰਾਵਾਂ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਰੀ ਪੱਟੀਵਾਲ ਰੋਡ ਪੱਟੀਵਾਲ ਰੋਡ ਪੈਂਦੀ ਹੈ ਕਮਾਣਾ ਤੇ ਉਥੋਂ ਇੱਕ ਬੰਦਾ ਕੋਈ ਹੈ ਫਰਕ ਇਹਦਾ ਨਾਮ ਕੀ ਹੈ ਇਹ ਤਾਂ ਪੈਂਟਿਕਟ ਅਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਹੈ ਪਿੰਡ ਚਿਮਾ ਖੁੱਡੀ ਦਾ ਇਹ ਜਿਹੜਾ ਪਤਾ ਸਟੋ ਗਿਆ ਉਹ 82 ਨੰਬਰ ਹੈ ਫਲਾ ਦਾ ਬੀਟੀੜਾ ਦਈਸ਼ੇ 14 ਫਿਨਿਸ਼ਟ ਹੋ ਗਿਆ ਅੰਡਰ ਸੈਕਸ਼ਨ ਐਮ ਸੈਕਟਰ ਇਹ ਸਰਕਾਰ ਦਾ ਕਰਤਾ ਕੀ ਜਿਗਾ ਅਮਹੋਸ਼ ਨੇ ਵੀ ਇੰਡੀਅਨ ਆਰਮੀ ਦਾ ਹਾਂ ਜੀ ਸਰ ਇਹ ਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਕ੍ਰਿਮੀਨਲ ਬੋਰਡ ਇਸ ਤਰ੍ਹਾਂ ਦੇ ਨਹੀਂ ਆਇਆ ਬਟ ਇਹ ਇਥਾ ਜਾਂਦਾ ਜਿਹੜੇ ਜਲਦੀ ਅਮੀਰ ਹੁੰਦੇ ਚੱਕਰ ਵਿੱਚ ਪੰਡਾ ਗਿਆ ਇਹ ਕੋ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 431 3100 3190 ਰੁਪਏ ਦੇ ਤੱਕ ਨਹੀਂ ਲੱਭਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਜ ਵਿੱਚ ਕੀਤਾ ਮਾਨ ਲਿਆ ਇਹੜਾ ਪਰਮਨਟ ਰਜਿਸਟ੍ਰਾ ਸਿਲਾ ਅਸੀਂ ਫਿਰ ਤੁਹਾਨੂੰ ਵਿਸਥਾਰਤ ਵਿੱਚ ਦੱਸੂਨੀ ਕਰਾਂਗੇ ਇਹਦੇ ਜਿਹੜੀ ਵੀ ਬੈਕਵਰਡ ਫਾਲਡਿੰਗ ਹੈਗੀ ਆ ਜੀ ਉਹ ਨੋਟ ਨਹੀਂ ਮਾਰ ਰਹੇ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮੀ ਹੋਈ ਹੈ ਇੱਕ ਆਕਾਰ ਦੀ ਕੰਪਿਊਟਰ ਕੰਡਾ ਵੀ ਨਾਲ ਲਿਆ ਸਰ ਇਹਨਾਂ ਦਾ ਸਾਕ ਪੁੱਛਣੇ ਕਰਦੇ ਇਹ ਬਾਸ ਰ ਇਹ ਜੋ ਮੈਡਲ ਕਰਾਣੇ ਦਾ ਸਪਸ਼ਟ ਹੋਏਗਾ ਜੀ ਇਸ ਨਾਲ ਕਿਸੇ ਨੂੰ ਨੁਸਾਨ ਨਹੀਂ ਕਰਦਾ ਨੁਸਾਨ ਨਹੀਂ ਦਾ ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਦੇ ਉਹ ਨੂੰ ਬੜੀ ਹਦੀ ਬਿਲਕੁਲ ਹੀ ਪੀ ਰਿਆ ਜੀ ਜਿਹੜਾ ਨਸ਼ਾ ਕੋਈ ਇਸ ਜਨਮ ਤੱਕ ਫਸ ਗਿਆ ਕੋਈ ਪੀਣ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਅਡਿਕਟ ਸੈਂਟਰ ਹੈਗੇ ਆ ਉਹ ਕਿ ਜਦ ਤੱਕ ਹੀ ਨਵੇ ਤੇ ਠੀਕ ਹੋ ਗਈ ਜਾਂ ਹਰ ਨਾ ਰਸਤਾ ਕੈਂਪ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿਮਖਤਾਰਾ ਜਾ ਕੇ ਆਪਣੀ ਜੀਵਨ ਜੀ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਉਹੀ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ もうすぐカウントが来たまま。